ਵੀ ਹੱਥ ਪੱਗ ਨੂੰ ਪਾਵੇ, ਸਾਤੋਂ ਬਚ ਕੇ ਜਾਵੇ। ਸਾਵਣ ਸਿੰਘ ਦੇ ਅਗਲੇ ਚਾਲੇ ਪੂਰੀਆਂ ਕਰਦੇ ਮੰਨਦੇ ਨੇ। ਜਾਂਦੇ ਫਿਰਦੇ, ਜਾਂਦੇ ਫਿਰਦੇ, ਜਾਂਦੇ ਫਿਰਦੇ ਬੰਬ ਬਣਾਤੇ ਪਿੰਡਰਾਂ ਵਾਲੇ ਸੰਤਾਂ ਨੇ। ਜਾਂਦੇ ਫਿਰਦੇ ਬੰਬ ਬਣਾਤੇ ਪਿੰਡਰਾਂ ਵਾਲੇ ਸੰਤਾਂ ਨੇ। ਜਾਂਦੇ ਫਿਰਦੇ ਬੰਬ ਬਣਾਤੇ ਪਿੰਡਰਾਂ ਵਾਲੇ ਸੰਤਾਂ ਨੇ।
ਦੀਆਂ ਨਾਮ ਅਭਿਆਸ ਦੀਆਂ ਛੱਲਾਂ, ਉਹ ਤਾਈਓ ਅੱਜ ਸਟੇਜਾਂ ਤੇ ਹੁੰਦੀਆਂ ਬਾਬੇ ਜਰਨੈਲ ਦੀਆਂ ਗੱਲਾਂ। ਮਹਾਂਪੁਰਖਾਂ ਨੇ ਲੀਕਾਂ ਮੱਥੇ ਦੀਆਂ ਜਾਣ ਕੇ ਸ਼੍ਰੀਮਾਨ ਸੰਤ ਗਿਆਨੀ ਸੰਤ ਬਾਬਾ ਗੁਰਬਚਨ ਸਿੰਘ ਤੀਰ ਸੀ, ਗਲ ਫੁੱਟ ਤਿੰਨ ਫੁੱਟੀ ਸ਼ਮਸ਼ੀਰ ਸੀ, ਉਹ ਵਿੱਚ ਪੰਜਾਬ ਦੇ ਰਹਿੰਦਾ, ਦਿੱਲੀ ਪਰਛਾਵੇਂ ਪੈਂਦੇ, ਉਹ ਸੀ ਸੰਤ ਜਰਨੈਲ ਸਿੰਘ ਜੀ, ਉਹਨੂੰ ਭਿੰਡਰਾਂ ਵਾਲਾ ਕਹਿੰਦੇ। ਉਹ ਜਦ ਤਕਰੀਰਾਂ ਕਰਦਾ ਸੀ ਦਿੱਲੀ ਦਾ ਹਾਕਮ ਡਰਦਾ ਸੀ, ਉਹਦੇ ਨਾਲ ਸੀ ਫੌਜ ਦਲੇਰਾਂ ਦੀ, ਸਿੰਘ ਯੋਧੇ ਖਾੜਕੂ ਸ਼ੇਰਾਂ ਦੀ। ਉਹਦੇ ਨਾਲ ਸੀ ਫੌਜ ਦਲੇਰਾਂ ਦੀ, ਸਿੰਘ ਯੋਧੇ ਖਾੜਕੂ ਢੇਰ ਸ਼ੇਰਾਂ ਦੀ। ਜੋ ਹੁੰਦੇ ਅਣਖੀਲੇ ਮਰਦ ਸਾਗਰਾ, ਉਹ ਕਦੇ ਚੁੱਪ ਕਰਕੇ ਨਹੀਂ ਬਹਿੰਦੇ, ਉਹ ਸੀ ਸੰਤ ਜਰਨੈਲ ਸਿੰਘ, ਉਹਨੂੰ ਭਿੰਡਰਾਂ ਵਾਲਾ ਕਹਿੰਦੇ। ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦਾ ਜਨਮ ਪੰਜਾਬ ਦੇ ਮੋਗੇ ਜ਼ਿਲ੍ਹੇ ਦੇ ਪਿੰਡ ਰੋਡੇ ਵਿਖੇ ਹੋਇਆ ਤੇ ਜਿਨ੍ਹਾਂ ਨੇ ਬਾਪੂ ਜੋਗਿੰਦਰ ਸਿੰਘ ਦੇ ਘਰ ਤੇ ਮਾਤਾ ਨਿਹਾਲ ਕੌਰ ਜੀ ਦੀ ਕੁੱਖ ਨੂੰ ਭਾਗ ਲਾਇਆ। ਕਿਸੇ ਕਵੀ ਨੇ ਲਿਖਿਆ, ਉਹ ਕਹਿੰਦਾ ਰੋਡਿਆਂ 'ਚ ਜੰਮਿਆ ਸੀ ਪੁੱਤ ਦਸ਼ਮੇਸ਼ ਦਾ, ਉਹ ਸੰਤ ਤੇ ਸਿਪਾਹੀ ਵਾਲਾ ਰੂਪ ਦਰਵੇਸ਼ ਦਾ, ਅੱਧੀ ਅੱਧੀ ਰਾਤੀ ਉੱਠ ਆਉਂਦੀਆਂ ਨਾਮ ਅਭਿਆਸ ਦੀਆਂ ਛੱਲਾਂ। ਹੁਣ ਬਾਬਾ ਜਰਨੈਲ ਸਿੰਘ ਕੱਲਾ ਤੇ ਉਹਦੇ ਨਾਲ ਦੇ ਸਿੰਘ ਲੱਖਾਂ ਦੀ ਗਿਣਤੀ ਫੌਜ ਦੇ ਨਾਲ ਮੱਥਾ ਲਾ ਗਏ। ਤੇ ਗੁਰਮੁਖੋ, ਸਮੇਂ ਸਮੇਂ ਵਿੱਚ ਕੌਮ ਦੇ ਆਗੂ ਆਉਂਦੇ ਨੇ, ਅਰਦਾਸ ਕਰਦੇ ਨੇ, ਭੁਲਾ ਦਿੰਦੇ ਨੇ, ਪਰ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਜਿਹੜੇ ਨਾਮ ਬਾਣੀ ਦੇ ਰਸੀਏ ਸੰਤ ਤੇ ਸਿਪਾਹੀ, ਅੱਧੀ ਅੱਧੀ ਰਾਤੀ ਉੱਠ ਆਉਂਦੀਆਂ ਨਾਮ ਅਭਿਆਸ ਦੀਆਂ ਛੱਲਾਂ, ਉਹ ਤਾਈਓ ਅੱਜ ਸਟੇਜਾਂ ਤੇ ਹੁੰਦੀਆਂ ਬਾਬੇ ਜਰਨੈਲ ਦੀਆਂ ਗੱਲਾਂ। ਮਹਾਂਪੁਰਖਾਂ ਨੇ ਲੀਕਾਂ ਮੱਥੇ ਦੀਆਂ ਜਾਣ ਕੇ ਸ਼੍ਰੀਮਾਨ ਸੰਤ ਗਿਆਨੀ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹਰੇਕ ਸਾਲ ਰੋਡੇ ਦੀ ਧਰਤੀ ਤੇ ਕਥਾ ਕਰਨ ਵਾਸਤੇ ਜਾਇਆ ਕਰਦੇ ਸਨ। ਮਹਾਂਪੁਰਖਾਂ ਨੇ ਬਾਬਾ ਜਰਨੈਲ ਸਿੰਘ ਦੀ ਚੋਣ ਕੀਤੀ। ਭਾਵੇਂ ਬਾਪੂ ਜੋਗਿੰਦਰ ਸਿੰਘ ਦੇ ਸੱਤ ਪੁੱਤਰ ਸਨ। ਕਵੀ ਕਹਿੰਦਾ ਮਹਾਂਪੁਰਖਾਂ ਨੇ ਲੀਕਾਂ ਮੱਥੇ ਦੀਆਂ ਜਾਣ ਕੇ ਉਹ ਬਾਪੂ ਕੋਲ ਮੰਗਿਆ ਸੀ ਪੁੱਤਾਂ ਚੋਂ ਪਛਾਣ ਕੇ, ਜਿਸ ਨੇ ਹਕੂਮਤਾਂ ਵਗਾਰੀਆਂ ਉਹ ਜੱਗ ਵਿੱਚ ਮਾਰ ਗਿਆ ਸੀ ਮੱਲਾਂ, ਤਾਂਹੀਓ ਅੱਜ ਸਟੇਜਾਂ ਤੇ ਹੁੰਦੀਆਂ ਬਾਬੇ ਜਰਨੈਲ ਦੀਆਂ ਗੱਲਾਂ।
ਕਹਿੰਦੇ ਦਿੱਲੀ ਕਿਸਾਨ ਮੋਰਚੇ ਤੇ ਇੱਕ ਬਜ਼ੁਰਗ ਨੇ ਆਪਣਾ ਦੁੱਖੜਾ ਕਿਸੇ ਨੌਜਵਾਨ ਨੂੰ ਸੁਣਾਇਆ। ਉਹ ਕਹਿੰਦਾ, ਪੁੱਤਰਾ, ਕਹਿੰਦਾ ਬਾਬਾ ਜਰਨੈਲ ਸਿੰਘ ਸੀ ਨਾ ਜੋ ਦਮਦਮੀ ਟਕਸਾਲ ਦਾ ਮੁਖੀ, ਜੇ ਕਿਤੇ ਉਦੋਂ ਅਸੀਂ ਧਰਮ ਯੁੱਧ ਮੋਰਚੇ ਤੇ ਉਹਦਾ ਸਾਥ ਦੇ ਦਿੱਤਾ ਹੁੰਦਾ ਨਾ, ਤੇ ਅੱਜ ਸਾਨੂੰ ਦਿੱਲੀ ਦੀਆਂ ਗਲੀਆਂ 'ਚ ਰੁਲਣਾ ਨਹੀਂ ਸੀ ਪੈਣਾ, ਅੱਜ ਸਾਨੂੰ ਦਿੱਲੀ ਧਰਨੇ ਨਹੀਂ ਸੀ ਲਾਉਣੇ ਪੈਣੇ। ਐਵੇਂ ਨਹੀਂ ਕਿਸੇ ਕਵੀ ਨੇ ਆਖਿਆ, ਉਹ ਕਹਿੰਦਾ ਉਸ ਸੱਚੇ ਸੰਤ ਸਿਪਾਹੀ ਨੇ ਈਣ ਮੰਨੀ ਨਾ ਹਿੰਦ ਦੀ ਰਾਣੀ ਦੀ, ਉਹਦੇ ਅੰਦਰ ਦੀ ਜੋ ਤਾਕਤ ਹੈ ਉਹ ਤਾਕਤ ਹੈ ਗੁਰਬਾਣੀ ਦੀ। ਅੰਮ੍ਰਿਤ ਦੀ ਬੂੰਦ ਸੰਗ ਤੇ ਸਿਰ ਚੜ੍ਹ ਕੇ ਉਸ ਦੇ ਬੋਲੀ ਸੀ, ਜ਼ਾਲਮ ਦੀ ਫੌਜ ਉਸਨੇ ਫਿਰ ਪੈਰਾਂ ਦੇ ਵਿੱਚ ਰੋਲੀ ਸੀ। ਉਸ ਵੇਲੇ ਬਹਾਦਰ ਬਾਝੋਂ ਕਿਸੇ ਨੇ ਟੈਂਕਾਂ ਤੋਪਾਂ ਮੂਹਰੇ ਟਲਣਾ ਨਹੀਂ। ਅੱਜ ਕੱਲ ਭਾਵੇਂ ਫਿਰਦੇ ਸਾਧ ਬਥੇਰੇ ਓਏ, ਕਿਸੇ ਨੇ ਭਿੰਡਰਾਂ ਵਾਲਾ ਬਣਨਾ ਨਹੀਂ। ਆਓ ਤੱਕੀਏ ਬਾਬਾ ਜਰਨੈਲ ਸਿੰਘ ਜੀ ਜਦੋਂ ਸਟੇਜ ਤੋਂ ਸਪੀਚ ਦਿੰਦੇ, ਤਕਰੀਰ ਕਰਦੇ ਤੇ ਨੌਜਵਾਨ ਗੁਰੂ ਕੇ ਸਕੂਲ ਵਿੱਚ ਦਾਖਲਾ ਲੈਂਦੇ, ਖੰਡੇ ਬਾਟੇ ਦੀ ਪੌਲ ਛਕ ਕੇ ਉਹ ਫਿਰ ਕਿਵੇਂ ਚੱਲਦੇ ਫਿਰਦੇ ਬੰਬ ਬਣ ਕੇ ਜ਼ਾਲਮਾਂ ਦੀ ਹਿੱਕ ਤੇ ਵਰਦੇ। ਆਓ ਸੁਣੀਏ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਚੱਲਦੇ ਫਿਰਦੇ ਬੰਬ ਬਣਾਤੇ ਭਿੰਡਰਾਂ ਵਾਲਿਆਂ ਸੰਤਾਂ ਨੇ।
ਉਹ ਜ਼ੁਲਮ ਕਰਨਾ ਕਦੇ ਨਾ ਸਹਿਣਾ, ਜ਼ੁਲਮ ਕਰਨਾ ਕਦੇ ਨਾ ਸਹਿਣਾ, ਅਸਾਂ ਚੜ੍ਹਦੀ ਕਲਾ ਚ ਰਹਿਣਾ। ਮਿਲ ਗਿਆ ਪ੍ਰਬੰਧਾਂ ਨੇ, ਚੱਲਦੇ ਫਿਰਦੇ ਬੰਬ ਬਣਾਤੇ ਪਿੰਡਰਾਂ, ਚੱਲਦੇ ਫਿਰਦੇ ਬੰਬ ਬਣਾਤੇ ਪਿੰਡਰਾਂ ਵਾਲੇ ਸੰਤਾਂ ਨੇ। ਉਹ ਘੜੀ ਗੁਲਾਮੀ ਨਹੀਂ ਹਟਾਉਣੀ, ਘੜੀ ਗੁਲਾਮੀ ਨਹੀਂ ਹਟਾਉਣੀ, ਨਾ ਹੀ ਧੌਣ ਕਦੇ ਝੁਕਾਉਣੀ।
ਕੋਈ ਗੱਲ ਨਹੀਂ ਅਖਵਾਉਣੀ, ਕੋਈ ਗੱਲ ਨਹੀਂ ਅਖਵਾਉਣੀ,
ਆਖੇ ਇਹ ਬਲਵੰਤਾਂ ਨੇ, ਚੱਲਦੇ ਫਿਰਦੇ ਚੱਲਦੇ ਫਿਰਦੇ ਬੰਬ ਬਣਾਤੇ ਪਿੰਡਰਾਂ ਚੱਲਦੇ ਫਿਰਦੇ ਬੰਬ ਬਣਾਤੇ ਪਿੰਡਰਾਂ ਵਾਲੇ ਸੰਤਾਂ ਨੇ।
ਵਾਲੇ ਸੰਤਾਂ ਨੇ।
ਉਹ ਬਣ ਗਿਆ ਬੰਦਾ ਬੰਬ ਰੰਗੀਲਾ, ਬਣ ਗਿਆ ਬੰਦਾ ਬੰਬ ਰੰਗੀਲਾ, ਮਾਰ ਕੇ ਗੋਲੀ ਪਾੜ ਦੋ ਸੀਨਾ ਜੋ ਵੀ ਕਰਦਾ ਆਂਦਾ ਨੇ।
ਕੋਈ ਵੀ ਨਹੀਂ ਕਬੀਲਾ, ਕੋਈ ਵੀ ਨਹੀਂ ਕਬੀਲਾ।
ਜਾਂਦੇ ਫਿਰਦੇ ਬੰਬ ਬਣਾਤੇ ਪਿੰਡਰਾਂ ਜਾਂਦੇ ਫਿਰਦੇ ਬੰਬ ਬਣਾਤੇ ਪਿੰਡਰਾਂ ਵਾਲੇ ਸੰਤਾਂ ਨੇ।
ਵਾਲੇ ਸੰਤਾਂ ਨੇ, ਸੰਤ ਖਾਲਸਾ ਭਿੰਡਰਾਂ ਵਾਲਿਆ ਜੀ, ਸੰਤ ਖਾਲਸਾ ਭਿੰਡਰਾਂ ਵਾਲਿਆ ਜੀ, ਤੇ ਅੱਜ ਫੇਰ ਤੂੰ ਕੌਮ ਦੀ ਸ਼ਾਨ ਬਣ ਕੇ, ਉਹ ਗੰਦ ਧੋਣ ਲਈ ਬੇਬੇ ਦੇ ਬੁੱਚੜਾਂ ਦਾ, ਤੇ ਗੱਭਰੂ ਤੁਰਨਗੇ ਨਾਲ ਤੂਫਾਨ ਬਣ ਕੇ, ਤੇ ਗੱਭਰੂ ਤੁਰਨਗੇ ਨਾਲ ਤੂਫਾਨ ਬਣ ਕੇ।
ਜੋ ਵੀ ਹੱਥ ਪੱਗ ਨੂੰ ਪਾਵੇ,
ਸਿੰਘਾਂ ਤੋਂ ਬਚ ਕੇ ਜਾਵੇ,
ਜੋ ਵੀ ਹੱਥ ਪੱਗ ਨੂੰ ਪਾਵੇ,
ਸਿੰਘਾਂ ਤੋਂ ਬਚ ਕੇ ਜਾਵੇ।
ਦੇਵਣ ਸਿੰਘ ਦੇ ਅਗਲੇ ਚਾਲੇ ਪੂਰੀਆਂ ਕਰਦੇ ਮੰਨਦੇ ਨੇ। ਜਾਂਦੇ ਫਿਰਦੇ, ਜਾਂਦੇ ਫਿਰਦੇ ਬੰਬ ਬਣਾਤੇ ਪਿੰਡਰਾਂ ਜਾਂਦੇ ਫਿਰਦੇ ਬੰਬ ਬਣਾਤੇ ਪਿੰਡਰਾਂ ਜਾਂਦੇ ਫਿਰਦੇ ਬੰਬ ਬਣਾਤੇ ਪਿੰਡਰਾਂ ਵਾਲੇ ਸੰਤਾਂ ਨੇ।
ਜਾਂਦੇ ਫਿਰਦੇ, ਵਾਲੇ ਸੰਤਾਂ ਨੇ, ਵਾਲੇ ਸੰਤਾਂ ਨੇ,